ਮੋੜ ਲਾ ਬਈ, ਉਹਨਾਂ ਨੂੰ ਮੋੜ ਲਾ ਮਾੜੀ ਜੀ।
ਠੰਡੀ ਸੀਲ ਪੂਰੀ ਹੈ ਬਾਈ।
ਠੰਡੀ ਸੀਲ ਪੂਰੀ ਆ ਬਈ?
ਹਾਂ।
ਠੀਕ ਆ, ਮਾੜਾ ਜਿਹਾ ਮਾਰੀ ਹੱਥ ਤੇ ਖੜਾ ਲਾ ਬਈ, ਮਾੜੀ ਜੀ ਖੜਾ ਲਾ। ਤੇ ਤੇ ਇਧਰੋਂ ਆਪਾਂ ਥੋੜੀ ਜਿਹੀ ਫੇਰ ਤੋਰ ਕੇ ਦਿਖਾ ਦਿੰਨੇ ਹੈਗੇ, ਤੇ ਕੋਈ ਪਸੰਦ ਆਉਂਦੀ ਹੈ ਹਨਾ, ਬਾਈ ਦਾ ਆਪਾਂ ਨੰਬਰ ਲੈ ਕੇ ਦਿੱਤਾ ਹੋਇਆ ਤੇ ਕਾਲ ਤੁਸੀਂ ਕਰ ਲਿਓ ਬਾਈ ਨੂੰ। ਤੇ ਬਾਈ ਕੋਲੇ ਵਪਾਰ ਦਾ ਕੰਮ ਹੈ, ਇਹਨੂੰ ਪ੍ਰਮੋਟ ਕਰਨ ਵਾਸਤੇ ਬਾਈ ਨੇ ਡਰਾ ਰੱਖਿਆ ਹੈਗਾ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ ਪਹਿਲਾਂ ਜਿਵੇਂ ਆਪਾਂ ਬਾਈ ਕੋਲੇ ਨਾ ਜਸਕਰਨ ਕੋਲੇ ਪਿੰਡ ਮੱਲੜੀ ਦੇ ਵਿੱਚ ਪਹੁੰਚੇ ਆ। ਬਾਈ ਦਾ ਪਿੰਡ ਰਹਿ ਜਾਂਦਾ ਹਰਿਆਣੇ ਦੇ ਪੰਜਾਬ ਦੇ ਬਾਰਡਰ ਤੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ ਨੇ ਇੱਕ ਆਪਦੇ ਵਪਾਰ ਨੂੰ ਪ੍ਰਮੋਸ਼ਨ ਪ੍ਰਮੋਟ ਕਰਨ ਵਾਸਤੇ ਲੱਕੀ ਡਰਾ ਰੱਖਿਆ। ਤੇ ਅੱਜ ਜਿਹੜੀਆਂ ਹੈਗੀਆਂ ਬਾਈ ਕੋਲੇ ਤਿੰਨ ਗਾਵਾਂ ਵੀ ਵਿਕਾਊ ਆ, ਉਹਨਾਂ ਬਾਰੇ ਵੀ ਆਪਾਂ ਜਾਣਕਾਰੀ ਤੁਹਾਨੂੰ ਦੇਵਾਂਗੇ। ਤੇ ਪਹਿਲਾਂ ਆਜੋ ਬਾਈ ਨਾਲ ਆਪਾਂ ਗੱਲਬਾਤ ਕਰਾ ਕਰ ਲਈਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਗੱਲ ਹੋਰ ਦੱਸ ਦਈਏ, ਜਿਵੇਂ ਪੰਚਾਇਤ ਮੈਂਬਰ ਖੜੇ ਆ ਹਨਾ, ਤੇ ਬਾਈ ਦਾ ਭਰਾ ਖੜਾ ਨਾਲ, ਤੇ ਸਰਪੰਚ ਸਾਹਿਬ ਖੜੇ ਨੇ, ਤੇ ਬਾਈ ਜਸਕਰਨ ਖੜਾ। ਠੀਕ ਹੈ, ਆਜੋ ਗੱਲਬਾਤ ਕਰੀਏ। ਬਾਈ ਜਸਕਰਨ, ਹੋਰ ਠੀਕ ਠਾਕ ਹੋ?
ਹਾਂ ਬਾਈ ਵਧੀਆ, ਧੰਨਵਾਦ ਬਾਈ ਤੁਹਾਡਾ ਬਹੁਤ।
ਸਵਾਗਤ ਆ ਬਾਈ ਤੁਹਾਡਾ। ਤੇ ਜਸਕਰਨ, ਜਿਵੇਂ ਹਨਾ ਆਪਾਂ ਪਹਿਲਾਂ ਵੀ ਤੇਰੇ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹੀਆਂ, ਤੇਰੇ ਵਪਾਰ ਨੂੰ ਹਨਾ ਪਸ਼ੂ ਲਿਆ ਕੇ ਵੇਚਦਾ ਕਰਦਾ ਹਨਾ, ਤੇ ਹੁਣ ਫਿਰ ਆ ਲੱਕੀ ਡਰਾ ਦੀ ਸਕੀਮ ਕਿਵੇਂ ਸੋਚੀ ਹੈ
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਇਹ ਵੀਰੇ ਆਪਦੇ ਕੰਮ ਨੂੰ ਵਧਾਉਣ ਵਾਸਤੇ ਸੋਚਿਆ ਹੋਇਆ।
ਕੰਮ ਨੂੰ ਵਧਾਉਣ ਵਾਸਤੇ?
ਹਾਂ, ਵੀ ਨਵੀਂ ਪੀੜ੍ਹੀ ਸਾਰੀ ਟੁੱਟ ਗਈ, ਆਪਾਂ ਹੀ ਆ ਅੱਗੇ ਤੋਰਨ ਵਾਲੇ ਵੀ ਨਾਲ ਰਲਣ ਸਾਰੇ।
ਠੀਕ ਆ, ਠੀਕ ਹੈ ਗੱਲ ਤੇਰੀ ਜੀ, ਵੀ ਜਿਵੇਂ ਵੀ ਮਤਲਬ ਆਪਣੇ ਨਾਲ ਜੁੜਦੇ ਆ ਹਨਾ, ਤੇ ਉਹਨਾਂ ਵਾਸਤੇ ਮਤਲਬ ਲੱਕੀ ਡਰਾ ਰੱਖਤਾ ਜਿਹੜਾ ਕਿ ਕਿਸੇ ਦਾ ਭਲਾ ਹੋ ਸਕੇ ਹਨਾ।
ਹਾਂ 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 ਹਾਂਜੀ, ਕਿਸੇ ਦਾ ਭਲਾ ਹੋ ਸਕਦਾ।
ਠੀਕ ਹੈ, ਤੇ ਮੈਨੂੰ ਐ ਦੱਸ ਜਸਕਰਨ, ਇਹਦੇ ਵਿੱਚ ਕੀ ਕੀ ਇਨਾਮ ਦੇ ਰਿਹਾ ਤੂੰ?
ਹਾਂਜੀ। ਇਹ ਵੀਰੇ ਪਹਿਲਾ ਨਾਮ ਦਾ ਮੱਝ ਆ ਚੌਦਾਂ ਲੀਟਰ ਵਾਲੀ।
ਚੌਦਾਂ ਲੀਟਰ ਵਾਲੀ, ਠੀਕ ਹੈ, ਲੱਖ ਰੁਪਈਆ ਦੇ ਸਕਦਾ ਤੂੰ।
ਹਾਂ, ਜੇ ਕਿਸੇ ਨੇ ਮੱਝ ਨਹੀਂ ਲੈਣੀ ਤਾਂ ਆਪਾਂ ਲੱਖ ਰੁਪਇਆ ਅਮਾਉਂਟ ਦੇ ਦਾਂਗੇ। ਹਾਂ।
ਠੀਕ ਹੈ, ਤੇ ਦੂਜਾ ਨਾਮ ਐਚ ਐਫ ਦਾ
ਦੂਜਾ ਨਾਮ ਐਚ ਐਫ ਗਾਂ ਜੀ। ਹਾਂ, ਇਹ ਵੀ ਚੌਦਾਂ ਤੋਂ ਬਾਹਰ ਬਾਹਰ ਵਾਲੀ ਆ, ਜੇ ਪੰਜਾਹ ਲੀਟਰ ਜਾਂ ਪੰਜਾਹ ਹਜ਼ਾਰ ਰੁਪਇਆ ਦੇ ਦਾਂਗੇ।
ਪੰਜਾਹ ਹਜ਼ਾਰ।
ਹਾਂ
ਮੈਂ ਕਹਿੰਦਾ ਵੀ ਪੰਜਾਹ ਹਜ਼ਾਰ ਰੁਪਈਏ ਦੇ ਵਿੱਚ ਬੰਦਾ ਵੀਹ ਲੀਟਰ ਵਾਲੀ ਗਾਂ ਲੈ ਸਕਦਾ ਹਨਾ।
ਹਾਂ ਆਂਦੀ। ਹਾਂਜੀ ਹਾਂਜੀ।
ਤੇ ਤੀਜਾ ਨਾਮ ਬਾਈ?
ਤੀਜਾ ਨਾਮ ਕ੍ਰਾਸ ਬਰੀਡ ਦੀ ਗਾਂ ਜੀ।
ਅੱਛਾ, ਕ੍ਰਾਸ ਬਰੀਡ ਦੀ ਜਾਂ ਪੈਂਤੀ ਹਜ਼ਾਰ ਰੁਪਈਆ।
ਹਾਂ, ਪੈਂਤੀ ਜਾਂ ਪੈਂਤੀ ਹਜ਼ਾਰ ਰੁਪਇਆ ਜੀ। ਹਾਂ।
ਠੀਕ ਹੈ ਗੱਲ ਤੇਰੀ। ਤੇ ਚੌਥਾ ਨਾਮ ਆ ਗਿਆ ਬਾਈ
ਚੌਥਾ ਤੇ ਪੰਜਵਾਂ ਇਹ ਮੁਰ੍ਹਾ ਦੇ ਝੋਟੀਆਂ ਆ ਗਈਆਂ ਜੀ, ਡੇਢ ਤੋਂ ਦੋ ਸਾਲ ਦੇ ਵਿੱਚ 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 ਮੁਰ੍ਹਾ ਨਸਲ ਦੀਆਂ, ਸਿੰਗਾਂ ਦੀਆਂ ਕੁੰਡੀਆਂ ਹੋਣਗੀਆਂ।
ਡੇਢ ਤੋਂ ਦੋ ਸਾਲ ਦੇ ਮੋਹਰਾ ਨਸਲ ਦੀਆਂ ਕੁੰਡੀਆਂ ਹੋਣਗੀਆਂ।
ਹਾਂ, ਪੂਰੀਆਂ।
ਠੀਕ ਹੈ, ਇਹ ਕਿੰਨੀਆਂ ਨੇ?
ਇਹ ਇੱਕ ਚੌਥੇ ਨਾਮ ਵਾਲੀ ਵੀ, ਇੱਕ ਪੰਜਵੇਂ ਵਾਲੀ ਸੇਮ ਆ ਇਹ।
ਅੱਛਾ, ਸੇਮ ਆ ਗਈਆਂ ਹਨਾ। ਠੀਕ ਹੈ, ਜਾਂ ਤੀਹ ਤੀਹ ਹਜ਼ਾਰ ਰੁਪਈਆ ਲੈ ਸਕਦਾ।
ਹਾਂ, ਜਾਂ ਤੀਹ ਹਜ਼ਾਰ ਰੁਪਇਆ ਲੈ ਸਕਦਾ। ਹਾਂਜੀ ਹਾਂਜੀ।
ਚੌਥਾ ਨਾਮ ਤੇ ਪੰਜਵਾਂ ਨਾਮ ਆ ਗਈਆਂ ਇਹ ਮੋਹਰਾ ਝੋਟੀਆਂ, ਜਿਵੇਂ ਆਪਣੇ ਖੜੀ ਵੀ ਹੈਗੀ ਹੈ ਹਨਾ, ਇੱਕ ਖੜੀ ਵੀ ਤੂੰ ਲੈ ਆਇਆ।
ਹਾਂ ਹਾਂ, ਮੁਰ੍ਹਾ ਝੋਟੀਆਂ ਜੀ। ਹਾਂ, ਇੱਕ ਖੜੀ ਆਪਣੇ ਕੋਲ ਲਿਆਂਦੀ। ਹਾਂਜੀ ਹਾਂ, ਲਿਆ।
ਠੀਕ ਹੈ, ਤੇ ਜੇ ਇਦੋਂ ਬਾਅਦ ਆ ਵੀ ਮਤਲਬ ਇਸ ਤੋਂ ਇਲਾਵਾ ਹੋਰ ਕਿਹੜੇ ਨਾਮ ਆ ਗਏ ਬਈ?
ਇਸ ਤੋਂ ਇਲਾਵਾ ਗਿਆਰਾਂ ਡੈਰੀ ਨਾਲ ਰਿਲੇਟਡ, ਜਿੱਦਾਂ ਫੋਗਰ ਸਿਸਟਮ ਆ ਗਿਆ ਜੀ, ਗਰਮੀ 'ਚ ਲੱਗਦਾ ਗਾਂਆਂ ਦੇ ਉੱਤੇ ਲੱਗਦੇ ਜਿਹੜੇ, ਜਾਂ ਪੱਖੇ ਆ ਗਏ।
ਠੀਕ ਹੈ, ਠੀਕ ਹੈ, ਠੀਕ ਹੈ, ਜਾਂ ਪੱਖੇ ਆ ਗਏ।
ਹਾਂ
ਮਤਲਬ ਜਿਹੜਾ ਉਹ ਕਹਿ ਦਿੰਦੇ ਵੀ ਗਿਆਰਾਂ ਨਾਮ ਹੋਰ ਰੱਖੇ ਨੇ ਸਰਪ੍ਰਾਈਜ਼ ਹਨਾ, ਉਹ ਆਪਾਂ ਸਰਪ੍ਰਾਈਜ਼ ਦੱਸ ਹੀ ਦਿੱਤਾ ਵੀ ਚੰਗੇ ਹੋਣਗੇ।
ਹਾਂ, ਸਰਪ੍ਰਾਈਜ਼ ਗਿਫਟ ਹੈ ਜੀ। ਹਾਂ, ਚੰਗੇ ਹੋਣਗੇ, ਮਾੜੇ ਨਹੀਂ ਹੋਣਗੇ, ਡੈਰੀ ਨਾਲ ਰਿਲੇਟਡ ਹੋਣਗੇ ਸਾਰੇ।
ਠੀਕ ਹੈ ਗੱਲ, ਡੈਰੀ ਨਾਲ ਹਨਾ।
ਹਾਂ,
ਤੇ ਇਸ ਤੋਂ ਇਲਾਵਾ ਵੀ ਮੈਨੂੰ ਐਂ ਦੱਸਦੇ ਵੀ ਟਿਕਟ ਆ ਗਈ ਸਾਢੇ ਤਿੰਨ ਸੌ ਰੁਪਈਆ।
ਤਿੰਨ ਸੌ ਰੁਪਇਆ। ਹਾਂਜੀ ਹਾਂ
ਠੀਕ ਹੈ ਗੱਲ ਤੇਰੀ। ਤੇ ਇਸ ਤੋਂ ਬਾਅਦ ਵੀ ਕੋਈ ਨਾਮ ਤੂੰ ਵਧਾ ਸਕਦਾ ਹਨਾ?
ਹਾਂ ਜੇ ਹਾਂ ਭਾਈ ਜੇ ਪਿਆਰ ਸਹੀ ਦਿੰਦੇ ਤਾਂ ਵਧਾ ਵੀ ਸਕਦੇ। ਤਰੀਕ ਵੀਰੇ ਦਸ ਮਾਰਚ ਰੱਖੀ ਆ। ਇਹ ਦੋ ਇਹ ਦੋ ਤਰੀਕੇ ਨਾਲ ਕੱਢਣਾ ਆਪਾਂ।
ਅੱਛਾ ਠੀਕ ਹੈ, ਪੰਦਰਾਂ ਸੌ ਟੋਕਨ ਹੀ ਰੱਖਿਆ।
ਆਪਾਂ ਪੰਦਰਾਂ ਸੌ ਟੋਕਨ ਰੱਖਿਆ ਹੋਇਆ। ਹਾਂ, ਪੰਦਰਾਂ ਸੌ ਟੋਕਨ ਰੱਖਿਆ। ਜਦੋਂ ਆਪਣਾ ਪੰਦਰਾਂ ਸੌ ਪੂਰਾ ਹੁੰਦਾ ਆ ਦਸ ਮਾਰਚ ਤੋਂ, ਜੇ ਆਪਣਾ ਪਹਿਲਾਂ ਪੰਦਰਾਂ ਸੌ ਪੂਰਾ ਹੁੰਦਾ ਤਾਂ ਆਪਾਂ ਡਰਾ ਪਹਿਲਾਂ ਕੱਢ ਦਾਂਗੇ।
ਹਾਂ ਹਾਂ, ਪਹਿਲਾਂ ਕੱਢ ਦੋਗੇ।
ਹਾਂ, ਉਹ ਤੁਹਾਡੇ ਪੇਜ ਤੇ ਜਾਣਕਾਰੀ ਦਿੱਤੀ ਉਹ ਸਾਰੇ ਨੂੰ।
ਠੀਕ ਹੈ ਗੱਲ ਤੇਰੀ ਵੀ ਅੱਜ ਅਸੀਂ ਵੀ ਅਸੀਂ ਕੂਪਨ ਮਤਲਬ ਜਿਹੜੇ ਸਾਡੇ ਪੂਰੇ ਹੋ ਗਏ ਤੇ ਡਰਾ ਅਸੀਂ ਪਹਿਲਾਂ ਵੀ ਕੱਢ ਸਕਦੇ ਹਾਂ, ਕੋਈ ਮਤਲਬ ਸਾਨੂੰ ਕੋਈ ਮਥਿਆ ਨਹੀਂ ਹੈਗਾ ਵੀ ਦਸ ਮਾਰਚ ਨੂੰ ਨਹੀਂ ਤਾਂ ਕੱਢਣਾ ਹੀ ਕੱਢਣਾ ਹਨਾ, ਭਈ ਵਧਣ ਘਟਣ ਜਾਂ ਉਹ ਤਾਂ ਦਰਸ਼ਕ ਵੀਰਾਂ ਦਾ ਹੀ ਮਤਲਬ ਸਪੋਰਟ ਚਾਹੀਦੀ ਹੈ ਹਨਾ।
ਹਾਂ ਹਾਂ ਪੂਰ ਹਾਂ ਪਹਿਲਾਂ ਕੱਢ ਸਕਦੇ ਹਾਂ। ਹਾਂ ਤੇ ਨਹੀਂ ਦਸ ਮਾਰਚ ਨੂੰ ਤਾਂ ਆਪਣਾ ਨਿਕਲਣੀ ਨਿਕਲਣਾ। ਹਾਂਜੀ ਹਾਂਜੀ ਹਾਂ ਕੁਝ ਵੀ ਹੁੰਦਾ। ਹਾਂ ਸਹਿਜ ਸਹਿਯੋਗ ਚਾਹੀਦਾ ਜੀ। ਹਾਂ
ਤੇਰੀ ਗੱਲ ਇਹ ਮੈਨੂੰ ਚੰਗੀ ਲੱਗੀ ਹੈ, ਪਹਿਲਾਂ ਦੱਸਤਾ ਨਹੀਂ ਬਾਅਦ ਦੇ ਵਿੱਚ ਰੌਲਾ ਰੋਲਾ ਪੈਂਦਾ ਰਹਿੰਦਾ ਵੇ, ਉਹ ਆਪਾਂ ਕਰਨੀ।
ਹਾਂਜੀ ਹਾਂਜੀ ਹਾਂ ਉਹ ਗੱਲ ਆਪਾਂ ਨਹੀਂ ਕਰਨੀ। ਹਾਂ
ਲੈ ਵੀ ਦੋਸਤੋ ਗੱਲ ਸੁਣ ਲਓ ਮੇਰੀ ਹਨਾ, ਕੋਈ ਵੀ ਜਾਣਕਾਰੀ ਲੈਣੀ ਆ ਥੱਲੇ ਨੰਬਰ ਦਿੱਤਾ ਹੋਇਆ ਬਾਈ ਦਾ, ਤੇ ਇੱਕ ਜਸਕਰਨ ਜਿਹੜਾ ਇੱਥੇ ਦਾ ਲਿਖਿਆ ਹੋਇਆ ਨੰਬਰ ਤੇਰਾ ਹਨਾ, ਤੇ ਇਸੇ ਨੰਬਰ ਤੇ ਤੇਰਾ ਜਾਣਕਾਰੀ ਤੇ ਇਸੇ ਤੇ ਗੂਗਲ ਪੇ ਕਰਨਾ।
ਹਾਂ ਹਾਂਜੀ ਹਾਂਜੀ ਇਸੇ ਦੀ WhatsApp ਹੈ, ਇਸੇ ਦੀ Google Pay ਹੈ, ਇਸੇ ਦੀ Paytm ਹੈ ਜੀ।
ਨੰਬਰ ਬੋਲ ਦੇ।
ਅਠਾਸੀ ਨੌ ਸੌ ਛਿਆਹਠ ਜੀ, ਤਿੰਨ ਜ਼ੀਰੋ ਪੈਂਹਠ ਜੀ,
ਅਠਾਸੀ ਨੌ ਸੌ ਛਿਆਹਠ ਤਿੰਨ ਜ਼ੀਰੋ ਪੈਂਹਠ।
ਤਿੰਨ ਜ਼ੀਰੋ ਪੈਂਹਠ ਜੀ। ਹਾਂਜੀ
ਠੀਕ ਹੈ। ਲੈ ਵੀ ਮਿੱਤਰੋ ਤੁਹਾਨੂੰ ਜਾਣਕਾਰੀ ਦਿੱਤੀ ਆਪਾਂ ਬਾਈ ਤੋਂ ਲੈ ਕੇ ਵੀ ਜਿਹੜਾ ਬਾਈ ਨੇ ਲੱਕੀ ਹਨਾ ਕੂਪਨ ਡਰਾ ਰੱਖਿਆ, ਸਿਸਟਮ ਰੱਖਿਆ ਹੈਗਾ, ਇਹਨੂੰ ਤੁਸੀਂ ਹੈਲਪ ਜ਼ਰੂਰ ਕਰਨੀ ਹੈ ਬਾਈ ਤੋਂ ਕੂਪਨ ਪਾ ਕੇ ਹਨਾ।
ਹਾਂਜੀ
ਇੱਕ ਨੰਬਰ ਦਾ ਕੰਮ ਆ ਦੇਖੋ ਹਨਾ, ਨਾਲ ਬੰਦੇ ਵੀ ਖੜੇ ਆਪਣੇ ਸਰਪੰਚ ਮੌਜੂਦਾ ਖੜੇ ਨੇ, ਕੋਈ ਇਹ ਨਹੀਂ ਹੈਗੇ ਆਪਣੇ ਚੈਨਲ ਦੇ ਉੱਤੇ ਘੱਟੋ ਘੱਟ ਅੱਜ ਦੀ ਤੀਜੀ ਚੌਥੀ ਚੌਥੀ ਵੀਡੀਓ ਆ ਘੱਟੋ ਘੱਟ ਹਨਾ, ਤੇ ਬਾਈ ਨੂੰ ਸਪੋਰਟ ਜ਼ਰੂਰ ਕਰਿਓ।
ਕਰਦੀ। ਹਾਂ ਹਾਂਜੀ
ਤੇ ਇੱਕ ਜਿਹੜੇ ਹੁਣ ਬਾਈ ਕੋਲੇ ਪਸ਼ੂ ਵਿਕਾਊ ਆ ਤੇ ਆਪਾਂ ਤੁਹਾਨੂੰ ਉਹ ਪਸ਼ੂ ਵੀ ਦਿਖਾਉਣੇ ਆ ਦੋਸਤੋ।
ਹਾਂ ਬਾਈ ਰਮਣ, ਇੱਕ ਗੱਲ ਹੋਰ, ਜਿਹੜੇ ਚਾਰ ਟੋਕਨ ਪਾਊਗਾ ਜਿਹੜਾ ਕੋਈ ਬੰਦਾ, ਉਹਨੂੰ ਪੰਜਵਾਂ ਫ੍ਰੀ ਹੈ ਨਾਲ ਬਾਈ।
ਹਾਂ ਬਾਈ। ਅੱਛਾ, ਪੰਜਵਾਂ ਫ੍ਰੀ ਹੈਗਾ
ਹਾਂ, ਤੇ ਜੇ ਕੋਈ ਸੱਤ ਪਾਉਂਦਾ ਉਹਨੂੰ ਨੌ ਆ।
ਉਹਨੂੰ ਮੈਂ ਕਹਿਣਾ ਯਾਰ ਤੂੰ ਦਸ ਹੀ ਕਰ ਦੇ ਹੈ ਬਈ, ਜਿਹੜਾ ਭਾਈ ਸੱਤ ਪਾਊਗਾ ਉਹਨੂੰ ਤਿੰਨ ਕੂਪਨ ਫ੍ਰੀ, ਦਸ ਹੀ ਕਰਤੇ, ਕੋਈ ਮੱਥ ਕੇ ਨਹੀਂ ਕੀਤਾ, ਅਸੀਂ ਹੁਣੀ ਕੀਤਾ ਜਮਾ, ਠੀਕ ਹੈ ਨਾ।
ਸੱਤ ਦਸ ਕਰਤੇ ਬਈ, ਦਸ ਕਰਤੇ ਬਈ। ਹੂੰ
ਤੇ ਇੱਕ ਸ਼ੇਅਰ ਕਰਨ ਵਾਲੇ ਵਾਸਤੇ ਬਈ
ਸ਼ੇਰ ਬਾਈ ਬੋਟ ਦੇ ਏਅਰਪੋਰਟ ਆ ਪਹਿਲੇ ਤਿੰਨ ਬੰਦਿਆਂ ਨੂੰ,
ਬਾਈ ਇੱਕ ਹੋਰ ਗੱਲ ਸੁਣ ਲਓ, ਜਿਹੜੇ ਬੰਦੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਗੇ ਤਿੰਨ ਬੰਦਿਆਂ ਨੂੰ, ਤੇ ਉਹ ਭਾਈ ਕੀ ਦੱਸਿਆ ਸੀ ਜਸਕਰਨ?
ਬੋਟ ਦੇ ਏਅਰਪੋਰਟ ਜੀ, ਏਅਰਪੋਰਟ।
ਅੱਛਾ, ਬੋਟ ਦੇ ਏਅਰਪੋਰਟ ਭਾਈ, ਆਹ ਕੰਨਾਂ ਕੁੰਨਾਂ ਚ ਲਾਉਣ ਵਾਲੇ ਬਾਈ, ਠੀਕ ਹੈ ਨਾ। ਲੈ ਵੀ ਦੋਸਤੋ ਵੱਧ ਤੋਂ ਵੱਧ ਬਾਈ ਨੂੰ ਸਪੋਰਟ ਕਰਿਓ। ਤੇ ਆਜੋ ਫਿਰ ਪਹਿਲਾਂ ਵੀ ਦੱਸਿਆ ਸੀਗਾ ਆਪਾਂ ਪਸ਼ੂ ਬਾਈ ਦੇ ਜਿਹੜੇ ਵਿਕਰੀ ਵਾਸਤੇ ਹੁਣ ਮੌਜੂਦਾ ਹੈਗੇ ਨੇ ਉਹ ਦਿਖਾ ਦਿਓ। ਹਾਂ ਬਾਈ ਜਸਕਰਨ, ਜਿਹੜੀ ਤੇਰੇ ਹੱਥ ਦੇ ਵਿੱਚ ਆ ਗਾਂ ਫੜੀ ਹੋਈ ਹੈ ਹਨਾ, ਇਹਦੇ ਬਾਰੇ ਸਾਨੂੰ ਜਾਣਕਾਰੀ ਦੇ, ਇਹ ਲਾਲ ਜੀ ਗਾਂ ਕਿਹੜੀ ਨਸਲ ਚ ਪੈ ਜਾਂਦੀ ਹੈ?
ਹਾਂਜੀ ਹਾਂਜੀ ਇਹ ਵੀਰੇ ਜਰਸੀ ਤੇ ਐਰ ਸ਼ਹਿਰ ਚ ਮਿਕਸ ਆ ਬਾਈ।
ਠੀਕ ਆ। ਤੇ ਜੇ ਗੱਲ ਕਰੀਏ ਬਾਈ ਕਿੰਨਵੇਂ ਸੂਏ ਨੇ ਸੂਣਾ ਹਜੇ?
ਦੂਜੇ ਸੂਏ ਸੂਣਾ ਬਾਈ,
ਦੂਜੇ ਸੂਏ। ਤੇ ਕਿੰਨੇ ਦਿਨ ਲੈ ਜੂਗੀ?
ਹਜੇ ਵੀਰੇ ਦਸ ਤੋਂ ਪੰਦਰਾਂ ਦਿਨ ਪਏ ਇਹਦੇ।
ਦਸ ਤੋਂ ਪੰਦਰਾਂ ਦਿਨ।
ਹਾਂ ਆਰਾਮ ਦੇ ਨਾਲ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਇਹ ਵੀਰੇ ਚੌਦਾਂ ਪੰਦਰਾਂ ਕਿਲੋ ਪਾ ਦੂ ਆਰਾਮ ਦੇ ਨਾਲ, ਆਰਾਮ ਦੇ ਨਾਲ ਵੀਰੇ, ਆਰਾਮ ਦੇ ਨਾਲ।
ਖੁੱਲਾ ਆਰਾਮ ਨਾਲ ਪਾ ਦੂ ਹਨਾ, ਇਹ ਚ ਕੋਈ ਸ਼ੱਕ ਨਹੀਂ ਹੈਗਾ।
ਹਾਂ
ਤੇ ਜੇ ਗੱਲ ਕਰੀਏ ਬਾਈ ਹੁਣ ਇਹਦੀ ਮਤਲਬ ਆਪਾਂ ਮੁੱਲ ਦੀ
ਮੁੱਲ ਇਹਦਾ ਸੈਂਤੀ ਹਜ਼ਾਰ ਰੁਪਏ ਵੀਰੇ।
ਸੈਂਤੀ ਹਜ਼ਾਰ, ਹਾਂ ਨਾ ਮਾਨਤਾਨ ਹੋ ਜੂ?
ਹਾਂਜੀ ਹਾਂ ਥੋੜਾ ਥੋੜਾ ਮੋਟਾ ਮਾਰਤਾ ਭਾਈ ਦਾ।
ਠੀਕ ਹੈ।
ਹਾਂਜੀ
ਲੈ ਵੀ ਹੁਣ ਸਾਨੂੰ ਨਾ ਇਹ ਗਾਂ ਜਿਹੜੀ ਹੈਗੀ ਤੇਰੀ ਤੋਰ ਕੇ ਦਿਖਾ ਦੇ। ਲੈ ਵੀ ਮਿੱਤਰੋ ਗਾਂ ਇੱਧਰ ਲੈ ਜਾ ਸਿੱਧੀ ਬਾਈ।
ਗਾਂ ਬਹੁਤ ਚੰਗੀ ਆ ਹਨਾ, ਨਸਲ ਦੀ ਕੁਆਲਿਟੀ। ਬਾਕੀ ਮੂਹਰੇ ਗਰਮੀ ਆਉਂਦੀ ਆ ਹਨਾ, ਤੁਸੀਂ ਦੇਖ ਲਓ ਮੂਹਰੇ ਗਰਮੀ ਆਉਂਦੀ ਹੈ ਤੇ ਇਹੋ ਜਿਹੀਆਂ ਗਾਵਾਂ ਨਹੀਂ ਦੁੱਧ ਦੇਣਾ ਤੇ ਬਿਮਾਰ ਵੀ ਬਹੁਤ ਘੱਟ ਹੁੰਦੀਆਂ ਨੇ, ਤੁਸੀਂ ਦੇਖ ਲਓ ਹਨਾ। ਤੇ ਆਪਾਂ ਨੇੜੇ ਲਾ ਦਈਏ ਕੈਮਰਾ ਹਨਾ ਲੇਵੇ ਵੱਲ ਨੂੰ। ਥਾਣਾ ਜਿਹੜਾ ਤੁਸੀਂ ਉਹ ਵੀ ਚੈੱਕ ਕਰ ਲਓ, ਬਹੁਤ ਚੰਗਾ ਥਾਣਾ ਗਾ, ਮੁੱਠੀ ਵਾਲਾ ਥਾਣਾ ਗਾ।
ਠੰਡੀ ਸੀਲ,
ਬਾਕੀ ਹਾਈਟ ਦੀ ਜੇ ਗੱਲ ਕਰੀਏ ਆਪਾਂ ਵਾਲੀ ਵੀ ਬਹੁਤਾ ਜ਼ਿਆਦਾ ਨਹੀਂ ਹੈਗੀ, ਪਰ ਮੋੜ ਲਾ ਬਈ ਉਹਨਾਂ ਨੂੰ, ਮੋੜ ਲਾ ਮਾੜੀ ਜੀ।
ਠੰਡੀ ਸੀਲ ਪੂਰੀ ਹੈ ਬਾਈ।
ਠੰਡੀ ਸੀਲ ਪੂਰੀ ਆ ਬਈ?
ਹਾਂ।
ਠੀਕ ਆ, ਮਾੜਾ ਜਿਹਾ ਮਾਰੀ ਹੱਥ। ਠੀਕ ਆ ਬਾਈ ਜਸਕਰਨ, ਮਾੜਾ ਜਿਹਾ ਇੱਧਰ ਨੂੰ ਲੈ ਜਾ, ਆਪਾਂ ਮਾੜਾ ਜਿਹਾ ਸਾਈਡ ਪੋਜ ਵੀ ਦਿਖਾ ਦਈਏ ਹਨਾ ਦਰਸ਼ਕ ਵੀਰਾਂ ਨੂੰ। ਤੁਸੀਂ ਆਹ ਦੇਖ ਲਓ ਦੋਸਤੋ, ਹਜੇ ਇਹਦੇ 'ਚ ਢਿੱਲਾਂ ਢੁੱਲਾਂ ਬਹੁਤ ਪਈਆਂ। ਤੇ ਆਜੋ ਆਪਾਂ ਅਗਲੇ ਪਸ਼ੂ ਦੀ ਵੀ ਜਾਣਕਾਰੀ ਲੈਣੇ ਆ। ਠੰਡੀ ਸੀਲ ਪੂਰੀ ਹੈ, ਤੁਸੀਂ ਆਪ ਦੇਖ ਸਕਦੇ ਹੋ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਹਨਾ ਚੌਦਾਂ ਪੰਦਰਾਂ ਕਿਲੋ ਦੇ ਹੀ ਦੇਊਗੀ। ਆਜੋ। ਹਾਂ ਬਾਈ ਜਸਕਰਨ ਜੀ, ਦੂਜੇ ਨੰਬਰ ਵਾਲੀ ਗਾਂ ਦੀ ਗੱਲ ਕਰੀਏ ਹਨਾ, ਇਹਨੇ ਕਿੰਨਵੇਂ ਸੂਏ ਸੂਣਾ, ਕਿੰਨੇ ਦਿਨ ਲੈ ਜਾਊਗੀ ਬਾਈ?
ਹਾਂਜੀ ਬਾਈ। ਬਾਈ ਜੀ ਦੂਜੇ ਸੂਏ ਸੂਣਾ, ਦਸ ਤੋਂ ਪੰਦਰਾਂ ਦਿਨਾਂ ਦੀ ਕੱਚੀ ਹੈ ਜੀ।
ਦਸ ਤੋਂ ਪੰਦਰਾਂ ਦਿਨਾਂ ਦੀ ਕੱਚੀ ਹੈ।
ਹਾਂ, ਦੁੱਧ ਇਹ ਅਠਾਰਾਂ ਕਿਲੋ, ਅਠਾਰਾਂ ਤੋਂ ਵੀਹ ਪਾ ਦੂਗੀ ਜੀ।
ਤੇ ਕਿੰਨਾ ਦੁੱਧ ਪਾ ਦੂਗੀ?
ਪਹਿਲਾਂ ਨੇ ਅਠਾਰਾਂ ਦਿੱਤਾ ਇਹਨੇ, ਹੁਣ ਦੂਜੇ ਸੂਏ।
ਪਹਿਲਾਂ ਦੇ ਹੁਣ ਦੂਜੇ ਸੂਏ ਆ ਹਨਾ। ਇਹਦਾ ਰੇਟ ਕਿੰਨਾ ਬਾਈ?
ਰੇਟ ਇਹਦਾ ਪਚਵੰਜਾ ਹਜ਼ਾਰ ਰੁਪਏ ਜੀ।
ਪਚਵੰਜਾ ਹਜ਼ਾਰ।
ਹਾਂਜੀ ਹਾਂ, ਮਾਨਤਾਨ ਹੋ ਜੂਗੀ,
ਤੇ ਹੋ ਜਾਊਗਾ ਮਾਨਤਾਨ? ਠੀਕ ਆ, ਲੈ ਸਾਨੂੰ ਤੋੜ ਕੇ ਦਿਖਾ ਦੇ ਬਾਈ।
ਦਿਖਾ ਦੇਣਾ।
ਲੈ ਵੀ ਦੋਸਤੋ ਹਨਾ, ਤੁਸੀਂ ਗਾਂ ਜਿਹੜੀ ਹੈਗੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਾਂਗੇ। ਤੇ ਆਹ ਦੇਖ ਲਓ, ਇਹਦੀ ਆਪਾਂ ਅਡਰ ਕੁਆਲਿਟੀ ਚੈੱਕ ਕਰ ਲਓ, ਪੂਰੇ ਵਧੀਆ ਟਾਈਟ ਅਡਰ ਦੀ ਰਹੂਗੀ। ਤੇ ਖੜਾ ਲਾ ਬਈ ਮਾੜੀ ਜੀ, ਖੜਾ ਲਾ। ਤੇ ਤੇ ਇਧਰੋਂ ਆਪਾਂ ਥੋੜੀ ਜਿਹੀ ਫੇਰ ਤੋੜ ਕੇ ਦਿਖਾ ਦਿੰਨੇ ਹੈਗੇ। ਤੇ ਉਹ ਠੀਕ ਆ ਹਨਾ, ਹਜੇ ਮਗਰੋਂ ਥਾਣ ਥੁਣ ਵੀ ਚੰਗਾ ਲੱਗੇਗਾ। ਤੇ ਆਹ ਦੇਖ ਲਓ ਤੁਸੀਂ, ਬਾਕੀ ਬਣਾਵਟ ਚੰਗੀ ਹੈਗੀ ਗਾਂ ਦੀ। ਤੇ ਇੱਕ ਵਾਰ ਫੇਰ ਆਪਾਂ ਤੁਹਾਨੂੰ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿੰਨੇ ਆ। ਤੇ ਬਣਦੇ ਵੀ ਬਣਦੇ, ਕੋਈ ਗੱਲ ਨਹੀਂ।
ਆ ਜਾਂਦੀ।
ਤੇ ਜਸਕਰਨ ਜੇ ਗੱਲ ਕਰੀਏ ਬਈ, ਤੀਜੇ ਨੰਬਰ ਵਾਲੀ ਗਾਂ ਆ ਗਈ ਕਾਲੇ ਰੰਗ 'ਚ ਹਨਾ, ਤੇ ਇਹਦੀ ਕੀ ਡਿਟੇਲ ਹੈ?
ਹਾਂਜੀ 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 ਬਾਈ ਇਹਨੇ ਦੂਜੇ ਸੂਏ ਸੂਣਾ।
ਇਹਨੇ ਵੀ ਦੂਜੇ, ਇਹ ਤੀਜੇ ਲੱਗਦੀ ਹੈ ਯਾਰ ਮੈਨੂੰ, ਦੂਜੇ ਸੀ।
ਹਾਂ, ਪਹਿਲਾਂ ਨੇ ਅਠਾਰਾਂ ਉੱਨੀ ਕਿਹਾ ਉਹਨਾਂ ਨੇ। ਨਹੀਂ, ਦੂਜੇ ਸੂਏ ਬਾਈ। ਹਾਂ ਦੂਜੇ।
ਅੱਛਾ, ਤੇ ਇਹਨੇ ਦਿਨ ਮਤਲਬ ਦੱਸ ਹੁਣ।
ਹਾਂ, ਦਸ ਦਿਨ ਇਹਦੇ ਪਏ ਆ ਜੀ ਸੂਣ ਚ।
ਅੱਛਾ ਠੀਕ ਹੈ,
ਹਾਂ, ਤੇ ਅਠਾਰਾਂ ਉੱਨੀ ਕਿਲੋ ਦੁੱਧ ਇਹਨੇ ਪਹਿਲਾਂ ਨੇ ਪਾਇਆ ਜੀ, ਪਹਿਲਾਂ ਨੇ ਪਾਇਆ ਨੇ।
ਅਠਾਰਾਂ ਉੱਨੀ ਕਿਲੋ ਪਹਿਲਾਂ ਨੇ, ਤਾਂ ਹੀ ਲਿੱਸੀ ਰਹਿ ਗਈ ਹਨਾ ਥੋੜੀ ਜਿਹੀ।
ਲੱਸੀ ਆ, ਤੁਸੀਂ ਥਾਲੇ ਵਾ ਦੇਖ ਸਕਦੇ ਵੀ।
ਨਹੀਂ ਥਾਣ ਲੇਵਾ ਚੰਗਾ ਹੈਗਾ। ਤੇ ਇਹਦਾ ਮੁੱਲ ਕਿੰਨਾ ਬਾਈ?
ਮੁੱਲ ਇਹਦਾ ਵੀ ਪਚਵੰਜਾ ਹਜ਼ਾਰ ਰੁਪਏ।
ਇਹਦਾ ਵੀ ਪਚਵੰਜਾ ਹਜ਼ਾਰ।
ਹਾਂਜੀ
ਲੈ ਵੀ ਦੋਸਤੋ ਆਪਾਂ ਨਾ ਥਣਾਂ ਦੀ ਕੁਆਲਿਟੀ ਜਿਹੜੀ ਇੱਕ ਵਾਰ ਆਪਾਂ ਨੇੜੇ ਕਰਕੇ ਦਿਖਾ ਦਈਏ ਹਨਾ। ਆਹ ਦੇਖ ਲਓ ਤੁਸੀਂ ਥਣ। ਤੇ ਹੁਣ ਤੋਰ ਦੇ ਬਾਈ ਜਸਕਰਨ, ਤੇ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਗਾਂ ਬਹੁਤ ਚੰਗੀ ਹੈਗੀ। ਆਹ ਮੂੰਹ ਦੀ ਤੇ ਤੁਸੀਂ ਹਨਾ ਬਾਡੀ ਬਣਤਰ ਚੈੱਕ ਕਰ ਲਓ। ਤੇ ਇਹਨੇ ਵੀ ਹਜੇ ਮਤਲਬ ਪੂਰਾ ਲੇਵਾ ਭਰਨਾ ਹੈਗਾ, ਚੈੱਕ ਕਰ ਲਓ ਤੁਸੀਂ। ਨੇੜੇ ਕੈਮਰਾ ਲਾਤਾ ਤੇ ਮੈਨੂੰ ਖੜੀ ਜੀ ਥੋੜੀ ਜਿਹੀ ਹੂੰ ਲੱਗਦੀ, ਮਤਲਬ ਹੋਰੂ ਜੇ ਲੱਗਦੀ ਸੀ, ਪਰ ਠੀਕ ਹੈ ਗਾਂ, ਬਹੁਤ ਚੰਗੀ ਗਾਂ ਇਹ ਵੀ। ਤੇ ਬਣਦੇ ਵੀ ਬਣਦੇ ਕਰਾਂ ਬਣਦੇ। ਤੇ ਜੇ ਕਿਸੇ ਨੇ ਵੀ ਕੋਈ ਪਸੰਦ ਆਉਂਦੀ ਹੈ ਹਨਾ, ਬਾਈ ਦਾ ਆਪਾਂ ਨੰਬਰ ਲੈ ਕੇ ਦਿੱਤਾ ਹੋਇਆ ਤੇ ਕਾਲ ਤੁਸੀਂ ਕਰ ਲਿਓ ਬਾਈ ਨੂੰ। ਤਿੰਨੇ ਦੇ ਤਿੰਨੀਆਂ ਗਾਵਾਂ ਜਿਹੜੀਆਂ ਹੈਗੀਆਂ ਚੰਗੀਆਂ ਨੇ। ਤੇ ਤੇ ਬਾਕੀ ਆਪਾਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਹਨਾ, ਤੇ ਆਹ ਤਾਂ ਜਿਹੜੀਆਂ ਆਪਾਂ ਤਿੰਨੇ ਗਾਵਾਂ ਤੁਹਾਨੂੰ ਦਿਖਾਈਆਂ ਨੇ ਉਹ ਨੇ, ਤੇ ਆਹ ਉਹ ਕੱਟੀ ਹੈ ਜਿਹੜੀ ਬਾਈ ਨੇ ਕਿਹਾ ਸੀਗਾ ਵੀ ਨਾਮ ਦੇ ਵਿੱਚ ਆਪਾਂ ਕੱਟੀ ਦੇਣੀ ਹੈ ਜੀ, ਤੇ ਜਾਂ ਫਿਰ ਤੀਹ ਹਜ਼ਾਰ ਰੁਪਈਆ ਲੈ ਸਕਦਾ ਬੰਦਾ। ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ ਦੋਸਤੋ ਹਨਾ। ਤੇ ਆਹ ਇੱਕ ਵਾਰ ਆਪਾਂ ਫੇਰ ਜਿਹੜਾ ਹੈਗਾ ਬਾਈ ਨੇ ਡਰਾ ਵਾਸਤੇ ਹਨਾ ਪੋਸਟਰ ਛਪਾਇਆ, ਤੇ ਆਹ ਆਪਾਂ ਕੈਮਰਾ ਮਾਰ ਦਈਏ, ਬਾਈ ਕੋਲੇ ਵਪਾਰ ਦਾ ਕੰਮ ਹੈ, ਇਹਨੂੰ ਪ੍ਰਮੋਟ ਕਰਨ ਵਾਸਤੇ ਬਾਈ ਨੇ ਡਰਾ ਰੱਖਿਆ ਹੈਗਾ। ਤੇ ਬਥੇਰੇ ਜਾਣਕਾਰੀ ਲੈਣ ਵਾਸਤੇ ਹਨਾ, ਤੇ ਜਿਹੜਾ ਗੂਗਲ ਪੇ ਕਰਨਾ ਤੁਸੀਂ ਆਹ ਨੰਬਰ ਜਿਹੜਾ ਜ਼ੀਰੋ ਜ਼ੀਰੋ ਪੈਂਹਠ ਵਾਲਾ, ਤੇ ਇਹੀ ਸੰਪਰਕ ਨੰਬਰ ਹੈਗਾ ਜਾਣਕਾਰੀ ਵਾਸਤੇ ਦੋਸਤੋ। ਬਾਕੀ ਜਿਹੜੇ ਨਾਮ ਰੱਖੇ ਆ ਹਨਾ, ਉਹ ਵੀ ਆਪਾਂ ਤੁਹਾਨੂੰ ਪਹਿਲਾ ਨਾਮ ਹੈ ਜਿਹੜਾ ਹਨਾ ਚੌਦਾਂ ਲੀਟਰ ਵਾਲੀ ਆਪਾਂ ਦੱਸਿਆ ਹੋਇਆ, ਤੇ ਫੇਰ ਗਾਂ ਆ ਗਈ, ਪਹਿਲੀ ਮੱਝ, ਫੇਰ ਗਾਂ, ਫੇਰ ਬਾਰਾਂ ਲੀਟਰ ਵਾਲੀ ਗਾਂ, ਤੇ ਮੋਹਰਾ ਝੋਟੀਆਂ, ਤੇ ਇੱਕ ਮੋਹਰਾ ਝੋਟੀ ਹਨਾ। ਤੇ ਤੁਸੀਂ ਇਹ ਦੇਖ ਲਓ, ਆਪੀ ਸਾਰਾ ਕੈਮਰਾ ਮਾਰਤਾ ਦੋਸਤੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਬਾਈ ਨੂੰ ਕੂਪਨ ਪਾ ਕੇ ਹਨਾ ਬਾਈ ਦੀ ਮਦਦ ਜ਼ਰੂਰ ਕਰਿਓ। ਠੀਕ ਹੈ ਵੀ, ਧੰਨਵਾਦ ਸਾਰੇ ਦੋਸਤਾਂ ਦਾ ਜਿੰਨੇ ਵੀ ਵੀਰ ਸ਼ੇਅਰ ਕਰਦੇ ਹੁੰਦੇ ਆ ਵੀਡੀਓ ਨੂੰ।